ਅ, ਅੱਜ SIT ਦੀ ਦੁਬਾਰਾ ਮੀਟਿੰਗ ਕੀਤੀ ਗਈ। ਜਿਸ ਤਰ੍ਹਾਂ ਕਿ ਇਕੱਤੀ ਤਰੀਕ ਨੂੰ ਮੈਂ ਤੁਹਾਨੂੰ ਨਾਲ ਸ਼ੇਅਰ ਕੀਤਾ ਸੀਗਾ, ਇਕੱਤੀ ਤਰੀਕ ਨੂੰ ਅਸੀਂ ਇੱਥੇ ਇਕੱਠੇ ਹੋਏ ਸੀਗੇ SIT ਦੇ ਮੈਂਬਰ ਕਿ ਅਸੀਂ ਸੀਨ ਨੂੰ ਰੀਕ੍ਰੀਏਟ ਕਰ ਪਾਈਏ ਔਰ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ ਉਹਨੂੰ ਚੱਕ ਪਾਈਏ। ਉਹ ਅਸੀਂ ਡਾਕੂਮੈਂਟਰੀ ਐਵੀਡੈਂਸ ਕੱਲ੍ਹ ਜਾ ਕੇ ਸੈਂਟਰਲ ਫੋਰੈਂਸਿਕ ਸਾਇੰਸ ਲੈਬੋਰਟਰੀ, ਜਿਹੜੀ ਇੱਕ ਭਾਰਤ ਸਰਕਾਰ ਦਾ ਅਦਾਰਾ ਹੈਗਾ, ਉੱਥੇ ਜਾ ਕੇ ਡਿਪੋਜ਼ਿਟ ਕਰਾ ਦਿੱਤਾ ਹੈਗਾ। ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀ SIT ਦੀ, ਉਹ ਬੇਸਿਕਲੀ ਜਿਹੜੇ ਵੀ ਪੁਲਿਸ ਮੁਲਾਜ਼ਮ ਜਿਹੜੇ ਇਸ ਪ੍ਰੋਸੈਸ ਦੇ ਵਿੱਚ, ਇਸ ਕੇਸ ਦੇ ਵਿੱਚ ਆਏ ਸੀਗੇ, ਜਿਨ੍ਹਾਂ ਨਾਲ ਇਹ ਟੱਚ ਹੋਏ ਸੀਗੇ, ਉਹਨਾਂ ਦੇ ਬਿਆਨ ਕਲਮਬੰਦ ਕਰਨ ਲਈ ਅੱਜ ਅਸੀਂ ਇਕੱਠੇ ਹੋਏ ਔਰ ਕੋਈ ਛੇ ਮੁਲਾਜ਼ਮਾਂ ਦੇ ਅੱਜ ਅਸੀਂ ਬਿਆਨ ਇੱਥੇ ਰਿਕਾਰਡ ਕਰ ਲਏ ਹੈਗੇ। ਤੇ ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ, ਪ੍ਰੋਸੈਸ ਹੈਗੀ ਆ, ਉਹ ਸਟਾਰਟ ਹੋ ਗਈ ਆ। ਪ੍ਰੋਪਰ ਡਾਕੂਮੈਂਟਰੀ ਐਵੀਡੈਂਸ ਵੀ ਆ ਗਿਆ ਔਰ ਜਿਹੜੇ ਬੰਦਿਆਂ ਦੇ ਬਿਆਨ ਰਿਕਾਰਡ ਕਰਨੇ ਨੇ ਉਹ ਵੀ ਸ਼ੁਰੂ ਹੋ ਗਿਆ ਤੇ ਮੈਨੂੰ ਉਮੀਦ ਆ ਕਿ ਬਹੁਤ ਜਲਦੀ ਅਸੀਂ ਇਸ ਕੇਸ ਨੂੰ ਕਨਕਲੂਡ ਕਰ ਪਾਵਾਂਗੇ।
ਕੋਈ ਪ੍ਰਾਈਵੇਟ ਵਿਅਕਤੀ ਆਇਆ ਸਰ?
ਸਰ, ਇੱਕ ਤੁਸੀਂ ਕਿਹਾ ਸੀ ਵੀ ਆਮ ਪਬਲਿਕ ਨੂੰ ਵੀ ਕਿਹਾ ਸੀ ਵੀ ਕੋਈ ਆਮ ਪਬਲਿਕ ਚਲੋ ਪ੍ਰੈਕਟਿਸ ਆਇਆ ਕੋਈ?
ਕੋਈ ਆਇਆ ਜੀ?
ਜੀ, ਅ, ਪਿਛਲੀ ਵਾਰੀ ਜਿਸ ਤਰ੍ਹਾਂ ਮੈਂ ਤੁਹਾਡਾ ਸਾਰਿਆਂ ਦਾ ਸਹਿਯੋਗ ਮੰਗਿਆ ਸੀ ਔਰ ਆਪਾਂ ਨੇ ਇੱਕ ਨੰਬਰ ਵੀ ਇਸ਼ੂ ਕੀਤਾ ਸੀਗਾ ਕਿ ਜੇ ਕਿਸੇ ਕੋਲੇ ਕੋਈ ਇਸ ਤਰ੍ਹਾਂ ਦਾ ਐਵੀਡੈਂਸ ਹੋਵੇ ਇਸ ਇਨਸੀਡੈਂਟ ਬਾਰੇ, ਉਹ ਸਾਡੇ ਨਾਲ ਜ਼ਰੂਰ ਸ਼ੇਅਰ ਕਰਨ ਤਾਂ ਕਿ ਅਸੀਂ ਉਹਨੂੰ ਸਫਾ ਮਿਸਲ ਤੇ ਲੈ ਕੇ ਉਹਨੂੰ ਪ੍ਰੋਪਰਲੀ ਇਵੈਲੂਏਟ ਕਰ ਪਾਈਏ। ਅ, ਸਾਡੇ ਉਸ ਨੰਬਰ ਤੇ ਪਚੱਤਰ ਜ਼ੀਰੋ ਤਿਰਾਸੀ ਜ਼ੀਰੋ ਜ਼ੀਰੋ ਤਿੰਨ ਸੌ ਬਤਾਲੀ ਤੇ ਕੋਈ ਪੱਚੀ ਤੀਹ ਕਾਲਾਂ ਆਈਆਂ, ਪਰ ਉਹ ਜਿਹੜੀਆਂ ਕਾਲਾਂ ਆਈਆਂ ਉਹਦੇ 'ਚ ਐਵੀਡੈਂਸ ਕੋਈ ਨਹੀਂ ਸੀ। ਲੋਕਾਂ ਨੇ ਆਪਦੇ ਆਪਦੇ ਇਸ ਇਨਸੀਡੈਂਟ ਬਾਰੇ ਵਿਚਾਰ ਜਾਰੀ ਕੀਤੇ, ਕੋਈ ਕਿਸੇ ਨੇ ਕੋਈ ਐਵੀਡੈਂਸ ਕੋਈ ਨਹੀਂ ਦਿੱਤਾ ਹੈਗਾ। ਸੋ ਉਹ ਅਸੀਂ ਕਾਲਾਂ ਨੂੰ ਅਹ, ਇਸ ਕਰਕੇ ਉਹ ਐਵੀਡੈਂਸ, ਕਿਉਂਕਿ ਉਹਦੇ 'ਚ ਕੋਈ ਇਹੋ ਜਿਹਾ ਐਵੀਡੈਂਸ ਹੈ ਨਹੀਂਗਾ, ਉਹਨਾਂ ਨੂੰ ਅਸੀਂ ਆਪਦਾ ਸਫਾ ਮਿਸਲ ਤੇ ਨਹੀਂ ਲੈ ਰਹੇ।
ਸਰ, ਜਿਹੜਾ ਇੱਕ ਪਰਿਵਾਰ ਵੱਲੋਂ ਕਿ ਈ ਰਿਕਸ਼ਾ ਵਾਲੇ ਨੂੰ ਲਿਆਇਆ ਗਿਆ ਸੀ ਮੌਕੇ ਦਾ ਗਵਾਹ, ਸਰ, ਕਿਆ ਉਸ ਦੇ ਨਾਲ SIT ਨੇ ਕੋਈ ਸੰਪਰਕ ਕੀਤਾ ਹੈ? ਜਦੋਂ ਉਹ ਕਹਿ ਰਿਹਾ ਸੀ ਕਿ ਮੈਂ ਉੱਥੇ ਮੌਕੇ ਤੇ ਮੌਜੂਦ ਸੀ, ਮੁੜ ਕੇ ਪਰਿਵਾਰ ਕਹਿ ਰਿਹਾ ਜੀ ਉਹਨੇ ਮੀਡੀਆ ਤੇ ਆ ਕੇ ਕਿਹਾ ਸੀ, ਉਸ ਵਿਅਕਤੀ ਨਾਲ ਹੋਈ ਹੈ ਤੁਹਾਡੀ ਕੋਈ?
ਦੇਖੋ, ਜਿਹੜਾ SIT ਦਾ ਕੰਮ ਸ਼ੁਰੂ ਹੋਇਆ, ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਪਹਿਲਾਂ ਡਾਕੂਮੈਂਟਰੀ ਐਵੀਡੈਂਸ, ਫਿਰ ਜਿਹੜੇ ਪੁਲਿਸ ਮੁਲਾਜ਼ਮ ਇਹਦੇ 'ਚ ਸੀਗੇ ਉਹ, ਤੇ ਹੌਲੀ ਹੌਲੀ ਅ, ਔਰ ਅਸ- ਅਸੀਂ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਸੀ ਵੀ ਉਹ ਆਓ, ਆ ਕੇ ਸਾਨੂੰ ਦੱਸੋ। ਇਹ ਜਿਨ੍ਹਾਂ ਦੇ ਈ ਰਿਕਸ਼ੇ ਬਾਰੇ ਤੁਸੀਂ ਦੱਸ ਰਹੇ ਹੈਗੇ ਹੋ, ਹਜੇ ਤਾਈਂ ਸਾਡੇ ਕੋਲੇ ਨਹੀਂ ਆਏ ਹੈਗੇ ਔਰ ਨਾ ਹੀ ਇਹਨਾਂ ਦੇ ਵੱਲੋਂ ਕੋਈ ਕਾਲ ਆਈ ਸਾਨੂੰ। ਤੇ ਇਸ ਕਰਕੇ ਇਹਨਾਂ ਦੇ ਬਾਰੇ ਜੋ ਤੁਸੀਂ ਦੱਸਿਆ ਹੈਗਾ, ਇਹਨਾਂ ਨੂੰ ਹੌਲੀ ਹੌਲੀ ਇਹਨਾਂ ਨੂੰ ਬੁਲਾ ਕੇ ਇਹਨਾਂ ਤੋਂ ਵੀ, ਇਹਨਾਂ ਦੇ ਵੀ ਜੋ ਇਹਨਾਂ ਦੇ ਕੋਲੇ ਐਵੀਡੈਂਸ ਹੈਗਾ ਉਹਨੂੰ ਐਗਜ਼ਾਮਿਨ ਕੀਤਾ ਜਾਏਗਾ। ਆਇਆ ਉਹ ਐਵੀਡੈਂਸ ਕੋਈ ਕਾਬਲੇ ਉਹ ਹੈਗਾ, ਉਦੋਂ ਉਹਦੇ ਅਕੋਰਡਿੰਗਲੀ ਫਾਈਲ ਤੇ ਲੈ ਕੇ ਐਗਜ਼ਾਮਿਨ ਕੀਤਾ ਜਾਏਗਾ।
ਪ੍ਰਾਈਵੇਟ ਵਿਅਕਤੀ ਆਇਆ
ਢਾਬੇ ਦੇ ਮਾਲਕ ਦੇ ਨਾਲ
Sir, F I R late late ਜਿਹੜੀ ਹੈ ਦਰਜ ਕੀਤੀ, ਉਹਦਾ ਕਾਰਨ ਦੱਸਿਆ ਜੀ ਪੁਲਿਸ ਵੱਲੋਂ, ਜਿਵੇਂ ਤੁਸੀਂ ਹੁਣ ਪੁੱਛਤਾਛ ਕੀਤੀ ਸੀ?
ਨਹੀਂ, ਉਹ ਤਾਂ ਆਪਾਂ ਹੌਲੀ ਹੌਲੀ ਆਪਾਂ ਨੇ ਜਿਸ ਤਰ੍ਹਾਂ ਇੱਕ ਅਸੀਂ ਟਾਈਮਲਾਈਨ ਬਣਾ ਲਈ ਵੀ ਇਸ ਇਨਸੀਡੈਂਟ 'ਚ ਇੰਨੇ ਵਜੇ ਆ ਹੋਇਆ, ਉਸ ਤੋਂ ਬਾਅਦ ਇੰਨੇ ਵਜੇ ਆ ਹੋਇਆ, ਉਸ ਤੋਂ ਬਾਅਦ ਆ ਹੋਇਆ। ਹੁਣ ਉਸ ਟਾਈਮਲਾਈਨ ਦੇ ਵਿੱਚ ਜਿੱਥੇ ਜਿੱਥੇ ਗੈਪ ਨੇ, ਉਹ ਆਪਾਂ ਇਨਵੈਸਟੀਗੇਟ ਕਰਾਂਗੇ, ਉਹਨਾਂ ਨੂੰ ਵਿਚਾਰਾਂਗੇ ਵੀ ਕਿਉਂ ਗੈਪ।
ਬਾਠ ਪਰਿਵਾਰ ਨੇ ਕੋਈ ਇਸ ਇਸ ਜਿਹੜੀ ਤੁਸੀਂ ਇਨਵੈਸਟੀਗੇਸ਼ਨ ਤੇ ਦੋ ਦਿਨ ਦੀ
ਪਰਿਵਾਰਕ ਮੈਂਬਰ ਹੈ
ਹਾਂਜੀ।
ਬਾਠ ਪਰਿਵਾਰ ਨੇ ਕੋਈ ਤੁਹਾਡੇ ਨਾਲ ਸਹਿਯੋਗ ਕੀਤਾ ਇਸ ਇਨਵੈਸਟੀਗੇਸ਼ਨ?
ਨਹੀਂ, ਹਜੇ ਤਾਈਂ ਸਾਡੇ ਨਾਲ ਕੋਈ ਸਹਿਯੋਗ ਨਹੀਂ।
ਸਰ,
ਸਹਿਯੋਗ ਤੋਂ ਭਾਵ ਜੀ ਵੀ ਉਹਨਾਂ ਦੀ ਜਿਹੜੀ ਐਫ ਆਈ ਆਰ ਹੈਗੀ ਆ, ਦਰਜ ਹੋਈ ਵੀ ਹੈਗੀ ਆ ਬਾਰਾਂ ਬਾਈ ਤਰੀਕ ਦੀ, ਉਹੀ ਅਸੀਂ ਉਹਦੇ ਤੇ ਹੀ ਕੰਮ ਕਰ ਰਹੇ ਹਾਂ।
ਸਰ ਸਾਹਿਬ, ਢਾਬਾ ਢਾਬਾ ਮਾਲਕ ਦੇ ਬਿਆਨ ਲਗਾਤਾਰ ਬਦਲਦੇ ਜਾ ਰਹੇ ਸੀਗੇ ਕਿ ਉਹਨਾਂ ਦੇ ਉੱਪਰ ਕੋਈ ਗੱਲਬਾਤ ਕੀਤੀ ਗਈ ਕਿ ਦੋ ਵਾਰ ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਉਹਦੇ ਵੱਲੋਂ ਆਏ ਆ, ਕਿ ਉਹਦੇ ਬਿਆਨਾਂ ਦੇ ਉੱਪਰ ਗੌਰ ਕੀਤੀ ਗਈ ਹੈ, ਢਾਬਾ ਜਿਹੜਾ ਮਾਲਕ ਮੌਕੇ ਤੇ ਮੌਜੂਦ ਸੀ ਉਹਦਾ?
ਨਹੀਂ, ਹਜੇ ਢਾਬਾ ਮਾਲਕ ਸਾਡੇ ਕੋਲੇ, ਅਸੀਂ ਨਹੀਂ ਉਹਨੂੰ ਚੈੱਕ ਨਹੀਂ ਹੌਲੀ ਹੌਲੀ।
ਸਰ, ਪ੍ਰਾਈਵੇਟ ਵਿਅਕਤੀ ਆਇਆ
ਕਿੰਨੇ ਕਿੰਨਿਆਂ ਦੇ ਕਲਮਬੱਧ ਬਿਆਨ ਹੋ ਚੁੱਕੇ ਨੇ ਹੁਣ ਤੱਕ ਜੀ?
ਛੇ ਬੰਦਿਆਂ ਦੇ ਹੁਣ ਤਾਈਂ ਕਲਮਬੱਦ।
ਛੇ ਉਹ ਐਫ ਆਈ ਆਰ ਵਾਲੇ ਨੇ ਜਾਂ ਜਿਹੜੇ ਮੌਕੇ ਤੇ ਮੌਜੂਦ ਅਫਸਰ ਸੀ, ਜਿਸ ਤਰ੍ਹਾਂ ਸਿਵਲ ਲਾਈਨ ਦੇ ਐਸ ਐਚ ਓ, ਉਹ ਵੀ ਸ਼ਾਮਲ ਨੇ ਛੇ ਦੇ ਵਿੱਚ?
ਹਾਂ, ਉਹ ਉਹੀ ਜੀ ਜਿਹੜੇ ਅਹ, ਜਿਨ੍ਹਾਂ ਦੇ ਏਰੀਏ ਦੇ ਵਿੱਚ ਇਹ ਅਹ, ਵਕੂਆ ਹੋਇਆ ਔਰ ਉਸ ਪ੍ਰੋਸੈਸ ਦੇ ਵਿੱਚ ਉਹ ਆਏ, ਉਹਨਾਂ ਦੇ
ਮਤਲਬ ਥਾਣਾ ਸਿਵਲ ਲਾਈਨ ਦੀ ਪੁਲਿਸ ਟੀਮ ਮਤਲਬ ਹੋ ਗਈ ਜੀ?
ਹਾਂਜੀ, ਥਾਣਾ ਸਿਵਲ ਲਾਈਨ ਦੀ ਪੁਲਿਸ।
SIT ਦੀ ਟੀਮ ਬਾਠ ਪਰਿਵਾਰ ਨੂੰ ਮਿਲੇਗੀ, ਉਹਨਾਂ ਨੂੰ ਜਾ ਕੇ ਮਿਲੇਗੀ, ਪੁੱਛੇਗੀ, ਪੁੱਛਤਾਛ ਕਰੇਗੀ ਕਿੱਦਾਂ ਇੰਸੀਡੈਂਟ ਤੇ ਉਹਨਾਂ ਦੇ ਕੋਈ ਬਿਆਨ ਕਲਮ ਹੋਣਗੇ?
ਦੇਖੋ, ਜਿਹੜੀ ਉਹਨਾਂ ਦੇ ਵੱਲੋਂ ਐਫ ਆਈ ਆਰ ਦਰਜ ਆ, ਉਹ ਪ੍ਰੀਲਿਮਿਨਰੀ ਡਾਕੂਮੈਂਟ ਹੋ ਗਿਆ ਜੀ। ਸਾਨੇ ਤਾਂ ਇਨਵੈਸਟੀਗੇਟ ਉਹਦੇ ਤੇ ਹੀ ਕਰਨਾ ਹੈਗਾ ਨਾ। ਉਸ ਤੋਂ ਬਾਅਦ ਉਹਨਾਂ ਨੇ ਕੋਈ ਐਡੀਸ਼ਨਲ ਪੁਆਇੰਟ ਜੇ ਉਹਨਾਂ ਨੇ ਦੱਸਣਾ ਹੈਗਾ ਜੀ, ਉਹ ਹਮੇਸ਼ਾ welcome ਨੇ ਸਾਡੇ।
ਸਰ, ਕੋਈ ਅਰੈਸਟ ਮੌਕੇ ਵੀ ਹੋਈ ਹੈ? ਅਰੈਸਟ ਵੀ ਹੋਣ ਲੱਗ ਗਈ ਹੈ?
ਨਹੀਂ, ਦੇਖੋ, ਅਹ ਇਹ ਮੈਂ ਥੋ- ਤੁਹਾਡੇ ਸਾਰਿਆਂ ਨੂੰ ਫਿਰ ਇੱਕ ਵਾਰੀ ਤੁਹਾਡੇ ਮਾਧਿਅਮ ਰਾਹੀਂ ਕਿ ਇੱਕ ਪੁਲਿਸ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਹੁੰਦਾ। ਪ੍ਰੋਸੀਜਰ ਦੇ ਤਹਿਤ ਅਸੀਂ ਐਵੀਡੈਂਸ ਇਕੱਠਾ ਕਰਾਂਗੇ। ਐਵੀਡੈਂਸ ਦੇ ਵਿੱਚ ਜਿੱਥੇ ਕਿਤੇ ਸਾਨੂੰ ਇਹ ਰਿਕੁਆਇਰਮੈਂਟ ਹੋਏਗੀ ਵੀ ਇਹਦੇ ਚ ਆ ਐਵੀਡੈਂਸ ਲੈਕਿੰਗ ਆ, ਇਹਦੇ ਚ ਆਪਾਂ ਨੂੰ ਆਹ ਬੰਦੇ ਨੂੰ ਨਾਲ ਲਿਆ ਕੇ ਇਹਦੇ ਤੋਂ ਪੁੱਛਗਿੱਛ ਕਰਨੀ ਹੈਗੀ ਆ, ਉੱਥੇ ਅਸੀਂ ਅਹ, ਉਹਦੇ ਲਈ ਜਾਵਾਂਗੇ।
ਸਰ, ਅਗਲੀ ਡੇਟ ਕਦੋਂ ਹੈ ਜੀ ਐਸਆਈਟੀ?
ਹਾਂਜੀ, ਨਹੀਂ, ਇਹ ਦੇਖੋ, ਹੁਣ ਜਿਹੜੀ SIT ਆਪਣੀ ਇੱਕ ਲਾਈਨ ਇਹ ਸ਼ੁਰੂ ਹੋ ਗਈ ਹੈ ਜੀ, ਆਪਣਾ ਕੰਮ ਸ਼ੁਰੂ ਹੋ ਗਿਆ ਹੈਗਾ। ਹੁਣ ਅਗਲੀ ਡੇਟ ਇਕੱਠੇ ਹੋਣ ਦੀ ਕੋਈ ਨਹੀਂ ਹੈਗੀ ਜੀ। ਹੁਣ ਇਹਦੇ ਚ ਅਸੀਂ ਆਪਣਾ ਆਪਣਾ ਕੰਮ ਆਪਸ ਚ ਡਿਵਾਈਡ ਕਰ ਲਿਆ ਹੈਗਾ ਜੀ।
ਬਾਅਦ ਡਿਸੀਜਨ ਇਸ ਦਾ ਨਿਕਲ ਸਕਦਾ?
ਇਹ ਆਪਾਂ ਆਪਣਾ ਇਹੀ ਉਪਰਾਲਾ ਹੋਏਗਾ ਕਿ ਜਿੰਨੀ ਜਲਦੀ ਹੋ ਸਕੇ ਇਹਨੂੰ ਆਪਾਂ ਨਹੀਂ, ਦੇਖੋ, ਇਨਵੈਸਟੀਗੇਸ਼ਨ ਨੂੰ ਕਦੇ ਵੀ ਆਪਾਂ ਟਾਈਮ ਬਾਉਂਡ ਨਹੀਂ ਕਰ ਸਕਦੇ ਹੁੰਦੇ, ਪਰ ਅ, ਪਰ ਸਾਡੇ ਵੱਲੋਂ ਉਪਰਾਲਾ ਇਹੀ ਹੋਏਗਾ ਕਿ ਜਿੰਨੀ ਜਲਦੀ ਇਹਨੂੰ ਕਨਕਲੂਡ ਕੀਤਾ
ਪਰਿਵਾਰ ਨਾਲ
ਸਰ, ਉਹਨਾਂ ਨੇ ਇੱਕ ਨਿੱਜੀ ਚੈਨਲ ਤੇ ਸਟੇਟਮੈਂਟ ਦਿੱਤੀ ਕਿ ਉਹਨਾਂ ਤੋਂ ਪੱਛਾ ਕੀਤਾ ਜਾ ਰਿਹਾ ਹੈ।
ਜਾਵੇ।
ਪਰ ਉਹਨਾਂ ਨੂੰ ਪੁਲਿਸ ਇਹਦੇ ਡਿਪਾਰਟਮੈਂਟ ਤੇ ਵਿਸ਼ਵਾਸ ਨਹੀਂ ਜੀ।
Thank you ਜੀ, thank.